ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਵੀਡੀਓ ਪਾਉਣ ਜਾ ਰਹੇ ਹਾਂ, ਜਿਹੜੀ ਆਪਣੀ ਪੰਜਾਬ ਪੁਲਿਸ ਦੀ ਭਰਤੀ ਹੈ, ਉਹ ਖੁੱਲ੍ਹ ਚੁੱਕੀ ਹੈ ਤੇ ਉਹਦੇ ਫਾਰਮ ਆਨਲਾਈਨ ਹੋ ਚੁੱਕੇ ਨੇ। ਉਹਦੇ ਫਾਰਮਾਂ ਦੇ ਡੇਟ ਰੱਖੀ ਸੀ ਜਿਹੜੀ ਇਹਨਾਂ ਨੇ ਚੌਦਾਂ ਮਾਰਚ ਤੋਂ ਲੈ ਕੇ ਚਾਰ ਅਪ੍ਰੈਲ ਤੱਕ ਹੈ ਜਿਹੜੀ ਉਹ ਡੇਟ ਰੱਖੀ ਗਈ ਹੈ। ਚਾਰ ਅਪ੍ਰੈਲ ਤੱਕ ਸਾਰੇ ਬੱਚੇ ਵੀ ਫਾਰਮ ਭਰ ਦੇਣ, ਮੁੰਡੇ ਕੁੜੀਆਂ। ਤੇ ਉਹਦੇ ਵਿੱਚ ਇਹਨਾਂ ਨੇ ਕੀ ਰੱਖਿਆ ਹੈਗਾ, ਜਿਹੜਾ ਹੁਣ ਫਾਰਮ ਭਰਨ ਜਾਂਦੇ ਹੋ ਤੁਸੀਂ, ਪੈਨ ਕਾਰਡ ਹੋਵੇ, ਆਧਾਰ ਕਾਰਡ ਜਾਂ ਵੋਟਰ ਕਾਰਡ, ਤੇ ਜਿਹੜਾ ਇੱਕ ਹੋ ਗਿਆ ਦਸਵੀਂ ਦਾ ਸਰਟੀਫਿਕੇਟ ਤੇ ਪਲੱਸ ਟੂ ਦਾ ਸਰਟੀਫਿਕੇਟ। ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਇੱਕ ਕਾਸਟ ਸਰਟੀਫਿਕੇਟ ਉਹ ਵੀ ਲੱਗੂਗਾ ਤੁਹਾਡਾ। ਤੇ ਕਿਸੇ ਵੀ ਕੈਫੇ ਤੇ ਜਾ ਕੇ ਤੁਸੀਂ ਆਪਣੇ ਜਲਦੀ ਤੋਂ ਜਲਦੀ ਫਾਰਮ ਆਨਲਾਈਨ ਕਰਵਾਓ। ਤੇ ਹਾਂ, ਕੁੜੀਆਂ ਦੇ ਲਈ ਇਹਨਾਂ ਨੇ ਜਿਹੜਾ ਹਾਈਟ ਰੱਖੀ ਹੈਗੀ, ਉਹ ਰੱਖੀ ਹੈਗੀ ਪੰਜ ਫੁੱਟ ਦੋ ਇੰਚ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਮੁੰਡੇ ਨੇਗੇ, ਉਹਨਾਂ ਦੇ ਲਈ ਰੱਖੀ ਹੈਗੀ ਪੰਜ ਫੁੱਟ ਸੱਤ ਇੰਚ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਇਹਨਾਂ ਨੇ ਏਜ ਰੱਖੀ ਹੈ, ਉਹ ਰੱਖੀ ਇਹਨਾਂ ਨੇ ਠਾ ਜਨਰਲ ਹੈ ਜਿਹੜੇ ਅਠਾਰਾਂ ਤੋਂ ਲੈ ਕੇ ਅਠਾਈ ਸਾਲ ਤੱਕ ਦੇ। ਤੇ ਉਸ ਤੋਂ ਬਾਅਦ ਐਸ ਸੀ ਬੀ ਸੀ ਬੱਚੇ ਨੇ ਜਿਹੜੇ, ਉਹਨਾਂ ਦੇ ਲਈ ਰੱਖੀ ਹੈ ਅਠਾਰਾਂ ਤੋਂ ਲੈ ਕੇ ਤੇਤੀ ਸਾਲ। ਤੇ ਸਾਰੇ ਬੱਚੇ ਜਲਦੀ ਤੋਂ ਜਲਦੀ ਫਾਰਮ ਆਨਲਾਈਨ ਕਰਵਾਓ ਤੇ ਚੰਗੇ ਕਿਸੇ ਟੀਚਰ ਕੋਲ ਤਿਆਰੀ ਕਰੋ। ਤੇ ਹਾਂ, ਇੱਕ ਗੱਲ ਹੋਰ ਹੈ, ਜਿਹੜੀ ਪਿਛਲੀ ਵਾਰ ਕੀ ਹੋਈ ਸੀਗੀ, ਪਿਛਲੀ ਵਾਰ ਇਹਨਾਂ ਨੇ ਜਲਦੀ ਭਰਤੀ ਕੱਢੀ, ਜਿਹੜੇ ਟਰਾਇਲ ਕੱਢੇ ਸੀਗੇ ਰਿਜ਼ਲਟ ਤੋਂ ਜਲਦੀ ਹੀ ਪਾਤੇ ਸੀ ਪੰਜ ਚਾਰ ਦਿਨਾਂ ਦੇ ਵਿੱਚ। ਤੁਸੀਂ ਪੇਪਰ ਤੋਂ ਬਾਅਦ ਕੀ ਕਰਦੇ ਹੋ? ਘਰੇ ਬਹਿ ਜਾਂਦੇ ਹੋ। ਮੰਨ ਕੇ ਚਲੋ ਵੀ ਆਪਾਂ ਰਿਜ਼ਲਟ ਦਾ ਵੇਟ ਕਰਦੇ ਹੁੰਦੇ ਵੀ ਰਿਜ਼ਲਟ ਕਦੋਂ ਆਊ। ਨਹੀਂ, ਇਹ ਨਹੀਂ ਕਰਨਾ। ਇਸ ਪਿਛਲੀ ਵਾਰ ਬਹੁਤ ਬੱਚੇ ਇਦਾਂ ਵੀ ਜਾਣੀ ਕਿ ਕਨਫਿਊਜ਼ ਰਹੇ ਵੀ ਆਪਾਂ ਨੂੰ ਟਾਈਮ ਦੇਣਗੇ ਨਹੀਂ, ਪਰ ਪੰਜ ਸੱਤ ਦਿਨ ਹੀ ਟਰਾਇਲ ਨੂੰ ਮਿਲੇ ਸੀ। ਰਿਜ਼ਲਟ ਤੋਂ ਬਾਅਦ ਦੇ ਵਿੱਚ ਪੰਜ ਚਾਰ ਦਿਨਾਂ ਬਾਅਦ ਇਹਨਾਂ ਨੇ ਟਰਾਇਲ ਸਟਾਰਟ ਕਰਤੇ ਸੀਗੇ ਤੇ ਉਸ ਤੋਂ ਨਾ ਫਿਰ ਤਿਆਰੀ ਹੋਈ ਕਿਸੇ ਤੋਂ, ਤੇ ਬਹੁਤ ਬੱਚੇ ਐਦਾਂ ਹੀ ਰਹਿ ਗਏ ਸੀ। ਤੇ ਇਹ ਵੀ ਐਤਕੀ ਵਾਰ ਸਾਰੇ ਬੱਚਿਆਂ ਨੇ ਹਰ ਪੱਖੋਂ ਪਰਫੈਕਟ ਹੋ ਕੇ ਜਾਣਾਗਾ, ਤੇ ਜਿਸ ਦੇ ਨਾਲ ਆਪਾਂ ਜਿਹੜੀ ਆਪਾਂ ਥਿਉਰੀ ਦੀ ਤਿਆਰੀ ਕਰਨੀ ਹੈ, ਨਾਲ ਦੇ ਨਾਲ ਫਿਜ਼ੀਕਲ ਦੀ ਵੀ ਤਿਆਰੀ ਆਪਾਂ ਕਰੀਏ, ਤਾਂ ਕਿ ਆਪਾਂ ਦੋਨੋਂ ਦੋਨੇ ਪਾਸਿਓਂ ਪਰਫੈਕਟ ਹੋਈਏ। ਤੇ ਜਲਦੀ ਤੋਂ ਜਲਦੀ ਆਪਣੀ ਤਿਆਰੀਆਂ ਖਿੱਚੋ ਤੇ ਸਾਰੇ ਬੱਚੇ ਵੀ ਸਿਲੈਕਟ ਹੋਵੋ, ਪਰਮਾਤਮਾ ਅੱਗੇ ਹੀ ਦੁਆ ਕਰਦੇ ਆਂਗੇ। ਤੇ ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨੀ, ਤੇ ਹੋਰ ਬੱਚਿਆਂ ਲਈ ਜੋ ਵੀ ਕੁਝ ਪੁੱਛਣਾ ਚਾਹੁੰਦਾ ਤਾਂ ਉਹ ਆਪਣੇ ਨੰਬਰ ਤੇ ਪੁੱਛ ਸਕਦਾ।